ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ WhatsApp number ਤੇ ਤੁਸੀਂ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਪੜ੍ਹਾਈ, ਭੈਣ ਭਰਾ, ਪ੍ਰਾਪਰਟੀ, ਪਤਾ, ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ, ਐਡ ਵਾਰ-ਵਾਰ ਲਗਾਈ ਜਾਂਦੀ ਹੈ। ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ, ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਹੈ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਜੀ। ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਕੌਰ, ਜਨਮ 19/7/2002, ਗੋਤ ਭੁੱਲਰ, ਕਾਸਟ ਰਾਜੇ ਸਿੱਖ, ਕੱਦ 5 ਫੁੱਟ 4 ਇੰਚ, ਪੜ੍ਹਾਈ ਪਲੱਸ 2, ਕੰਮ ਸੈਲੂਨ ਦਾ, ਪਤਾ ਜਲਾਲ, ਜ਼ਿਲ੍ਹਾ ਬਠਿੰਡਾ। ਮੰਗ ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ, ਵਧੀਆ ਪੜ੍ਹਿਆ ਲਿਖਿਆ ਚਾਹੀਦਾ ਹੈ। ਲੜਕੇ ਕੋਲ 3-4 ਕਿੱਲੇ ਜ਼ਮੀਨ ਹੋਵੇ ਜਾਂ ਲੜਕਾ NRI ਹੋਵੇ। ਇਹਨਾਂ ਨੂੰ ਨਾਈ ਸਿੱਖ ਕਾਸਟ ਦੇ ਹੀ ਸੰਪਰਕ ਕਰਨ। ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੇਵਾਦਾਸ, ਕੱਦ 5 ਫੁੱਟ 4 ਇੰਚ, ਜਨਮ 30/11/1984, ਪੜ੍ਹਾਈ MA English math, caste Mehra, ਗੋਤ ਗੋਦਰਾ, ਪਿਤਾ ਰਿਟਾਇਰ ਰੇਲਵੇ, ਮਾਤਾ ਹਾਊਸਵਾਈਫ। ਇਹਨਾਂ ਦੇ ਚਾਰ ਭਰਾ ਮੈਰਿਡ ਹਨ, ਦੋ ਭੈਣਾਂ ਮੈਰਿਡ ਹਨ। ਪਤਾ ਭੰਗਾਲਾ, ਤਹਿਸੀਲ ਮੁਕੇਰੀਆ, ਜ਼ਿਲ੍ਹਾ ਹੁਸ਼ਿਆਰਪੁਰ। ਕੰਮ ਕਲਰਕ, ਜੱਜ ਕੋਰਟ ਦਸੂਹਾ, ਸਰਕਾਰੀ ਨੌਕਰੀ ਕਰਦੇ ਹਨ। ਮੰਗ ਇਹਨਾਂ ਨੂੰ ਵਧੀਆ ਪੜ੍ਹੀ ਲਿਖੀ ਸੋਹਣੀ ਘਰੇਲੂ ਲੜਕੀ ਚਾਹੀਦੀ ਹੈ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 23/5/1997, ਪੜ੍ਹਾਈ ਡਾਕਟਰ, ਜੌਬ ਮੈਡੀਕਲ ਅਫਸਰ ਇਨ ਪ੍ਰਾਈਵੇਟ ਹਸਪਤਾਲ ਪਟਿਆਲਾ, ਸੈਲਰੀ 30 ਤੋਂ 40 ਹਜ਼ਾਰ ਇੱਕ ਮਹੀਨੇ ਦੀ। ਇੱਕ ਭਰਾ MBBS student, GMC Patiala. ਲੜਕੀ ਸਿੱਖ ਫੈਮਿਲੀ ਤੋਂ ਹੈ, ਕਾਸਟ ਐਸ ਲੋਹਾਰ। ਮੰਗ ਇਹਨਾਂ ਨੂੰ ਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗੌਰਮੈਂਟ ਜੋਬ ਕਰਦਾ ਲੜਕਾ ਚਾਹੀਦਾ ਹੈ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਪਟਿਆਲਾ, ਚੰਡੀਗੜ੍ਹ, ਲੁਧਿਆਣਾ, ਜਲੰਧਰ ਨੇੜੇ ਦੇ ਇਲਾਕਿਆਂ ਨੂੰ ਪਹਿਲ ਹੈ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਜੱਟ ਲੜਕੀ, ਜਨਮ 1996, ਕੱਦ 5 ਫੁੱਟ 4 ਇੰਚ, ਪੜ੍ਹਾਈ BSc nursing, ਲੜਕੀ ਕੈਨੇਡਾ PR ਹੈ, ਜੌਬ RN registered nurse ਹੈ, ਹਸਪਤਾਲ ਵਿੱਚ ਜੌਬ ਕਰਦੀ ਹੈ। ਲੜਕੀ ਦਾ ਸਾਰਾ ਪਰਿਵਾਰ ਸੁੱਧ ਵੈਸ਼ਨੂੰ ਹੈ, ਕਾਸਟ ਜੱਟ, ਪਿਤਾ ਬਿਜ਼ਨਸਮੈਨ ਤੇ ਖੇਤੀ ਕਰਦੇ ਹਨ, ਜ਼ਿਲ੍ਹਾ ਗੁਰਦਾਸਪੁਰ। ਮੰਗ ਇਹਨਾਂ ਨੂੰ ਲੜਕਾ ਸੁੱਧ ਵੈਸ਼ਨੂੰ ਪਰਿਵਾਰ ਤੋਂ ਚਾਹੀਦਾ ਹੈ। ਲੜਕੇ ਨੇ ਘੱਟੋ ਘੱਟ BA ਕੀਤੀ ਹੋਵੇ ਤੇ ਵਧੀਆ ਨੌਕਰੀ ਤੇ ਹੋਵੇ।
ਲੜਕੇ ਕੋਲ ਵਧੀਆ ਜ਼ਮੀਨ ਹੋਵੇ, ਲੜਕਾ ਕਟਿੰਗ ਵਾਲਾ ਹੋਵੇ, ਲੜਕਾ ਕੈਨੇਡਾ ਵਿੱਚ PR ਜਾਂ ਕਿਸੇ ਵੀ ਸਟੇਟਸ ਤੇ ਹੋਵੇ, ਲੜਕਾ ਸ਼ਰੀਫ ਖਾਨਦਾਨ ਤੋਂ ਹੋਵੇ। ਸਿਰਫ ਜੱਟ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਸੋਹਣਾ ਸੁਨੱਖਾ ਲੜਕਾ, ਜਨਮ 1999, ਕੱਦ 5 ਫੁੱਟ 7 ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ, ਕੰਮ ਸੌਫਟਵੇਅਰ ਇੰਜੀਨੀਅਰ, ਜਰਮਨ ਵਿੱਚ ਵਰਕ ਪਰਮਿਟ ਤੇ ਹਨ। ਮੰਗ ਇਹਨਾਂ ਨੂੰ ਵਧੀਆ ਸੋਹਣੀ ਸੁਨੱਖੀ ਲੜਕੀ, ਇਹਨਾਂ ਦੇ ਬਰਾਬਰ ਪੜ੍ਹੀ ਲਿਖੀ, ਜਰਮਨ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, UK ਵਿੱਚ PR ਜਾਂ ਸਿਟੀਜ਼ਨ ਚਾਹੀਦੀ ਹੈ। ਇਹਨਾਂ ਦੇ ਏਰੀਏ ਦੇ 60-70 ਕਿਲੋਮੀਟਰ ਦੇ ਨੇੜੇ ਦੇ ਇਲਾਕੇ ਨੂੰ ਪਹਿਲ ਹੈ। ਫੋਨ ਨੰਬਰ, WhatsApp number ਪਰਿਵਾਰ ਦੇ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਜਨਮ 1992, ਕੱਦ 5 ਫੁੱਟ 6 ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ ਪੋਸਟ ਗ੍ਰੈਜੂਏਟ, MA English, ਕੰਮ ਪ੍ਰੋਫੈਸਰ ਤੇ PhD। ਮੰਗ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ, ਕਲੀਨ ਸ਼ੇਵ, ਇਹਨਾਂ ਦੇ ਬਰਾਬਰ ਪੜ੍ਹਿਆ ਲਿਖਿਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, UK PR ਜਾਂ ਸਿਟੀਜ਼ਨ ਚਾਹੀਦਾ ਹੈ। ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ। ਇਹਨਾਂ ਦੇ ਸਿਟੀ ਦੇ 60-70 ਕਿਲੋਮੀਟਰ ਦੇ ਏਰੀਏ ਨੂੰ ਪਹਿਲ ਹੈ। ਪਰਿਵਾਰ ਦਾ ਫੋਨ ਨੰਬਰ ਤੇ WhatsApp number ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਇਹ ਸਨ ਜੀ ਅੱਜ ਦੇ ਕੁਝ ਰਿਸ਼ਤੇ। ਜੇਕਰ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।